ਨਾਲ। ਇਸ ਵਕਤ ਖੜੇ ਆ ਆਪਾਂ ਅਹਿਮਦਗੜ੍ਹ ਦੇ ਵਿੱਚ, ਜੋ ਕਿ ਸਬ ਡਿਵੀਜ਼ਨ ਕੰਪਲੈਕਸ ਜਿਹੜਾ ਨਵਾਂ ਬਣ ਕੇ ਤਿਆਰ ਹੋਇਆ ਹੈਗਾ, ਜਿਸ ਦਾ ਉਦਘਾਟਨ ਕੱਲ੍ਹ ਯਾਨੀ 18 ਜੁਲਾਈ ਨੂੰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕੀਤਾ ਜਾਣਾ ਹੈਗਾ। ਇਸ ਦੀ ਪਹਿਲਾਂ ਉਦਘਾਟਨ ਦੀ ਜਿਹੜੀ ਤਰੀਕ ਆ ਉਹ 4 ਤਰੀਕ ਲਿਖੀ ਗਈ ਸੀ, ਪਰ ਫਿਰ ਬਾਅਦ ਦੇ ਵਿੱਚ ਇਸ ਦੀ ਤਰੀਕ 14 ਕੀਤੀ ਗਈ ਕਿਸੇ ਕਾਰਨਾਂ ਕਰਕੇ। ਫਿਰ ਹੁਣ ਇਸ ਦੀ 18 ਤਰੀਕ ਜਿਹੜੀ ਫਾਈਨਲ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਆ ਜਿਹੜਾ ਜ਼ਿਲ੍ਹੇ ਦਾ ਇੱਥੇ ਪਹੁੰਚਿਆ ਹੋਇਆ ਹੈਗਾ ਤੇ ਪੂਰੀਆਂ ਤਿਆਰੀਆਂ ਜਿਹੜੀਆਂ ਇੱਥੇ ਚੱਲ ਰਹੀਆਂ ਹੈਗੀਆਂ ਨੇ। ਸੋ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਹੈਗਾ ਇਸ ਦਾ ਉਦਘਾਟਨ ਜਿਹੜਾ ਕੱਲ੍ਹ ਨੂੰ ਉਹ ਕੀਤਾ ਜਾਣਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵੱਡੀ ਜਿਹੜੀ ਇੱਕ ਵਿਸ਼ਾਲ ਬਿਲਡਿੰਗ ਜਿਹੜੀ ਤਿਆਰ ਕੀਤੀ ਹੋਈ ਹੈਗੀ ਇੱਥੇ। ਅਹਿਮਦਗੜ੍ਹ, ਜੋ ਕਿ ਪੰਜਾਬ ਦੇ ਮਾਲਵਾ ਖੇਤਰ ਦਾ ਇੱਕ ਆਗੂ ਅਤੇ ਵੱਡਾ ਸ਼ਹਿਰ ਹੈ, ਇਤਿਹਾਸ ਪੱਖੋਂ ਵੀ ਕਾਫੀ ਮਹੱਤਵ ਰੱਖਦਾ ਹੈ। ਇੱਥੇ ਦੇ ਲੋਕ ਸਦਾ ਤੋਂ ਹੀ ਜਾਗਰੂਕ, ਸਾਂਝੇਦਾਰ ਤੇ ਇਨਸਾਫ ਪਸੰਦ ਰਹੇ ਹਨ। ਸੋ ਇੱਕ ਬਹੁਤ ਹੀ ਜਿਹੜੀ ਵਿਸ਼ਾਲ ਇਮਾਰਤ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਆ ਜਿਹੜਾ ਉਹ ਇੱਥੇ ਸਾਰਾ ਪਹੁੰਚਿਆ ਹੈਗਾ ਤੇ ਕੱਲ੍ਹ ਦੀਆਂ ਤਿਆਰੀਆਂ ਜਿਹੜੀਆਂ ਹੋ ਰਹੀਆਂ ਨੇਗੀਆਂ। ਸੋ ਤੁਸੀਂ ਜੁੜੇ ਅਹਿਮਦਗੜ੍ਹ ਨਿਊਜ਼ ਦੇ ਨਾਲ। ਸੋ ਤੁਹਾਨੂੰ ਦਿਖਾਉਂਦੇ ਆ ਸਾਰੀ ਜਿਹੜੀ ਬਿਲਡਿੰਗ ਆ। ਸੋ ਬਹੁਤ ਇੱਕ ਵਿਸ਼ਾਲ ਜਿਹੜੀ ਬਿਲਡਿੰਗ ਬਣਾਈ ਗਈ ਹੈਗੀ ਹੈ। ਸੋ ਇੱਥੇ ਬਕਾਇਦਾ ਲਿਫਟ ਲੱਗੀ ਹੋਈ ਹੈ। ਸੋ ਬਹੁਤ ਹੀ ਖੂਬਸੂਰਤ ਜਿਹੜੀ ਬਿਲਡਿੰਗ ਬਣ ਕੇ ਤਿਆਰ ਹੋ ਚੁੱਕੀ ਹੈ, ਜਿਸ ਦਾ ਉਦਘਾਟਨ ਕੱਲ੍ਹ ਯਾਨੀ 18 ਜੁਲਾਈ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕੀਤਾ ਜਾ ਰਿਹਾ ਹੈਗਾ। ਉਦਘਾਟਨ ਸਮੇਂ ਮੌਜੂਦ ਹਜ਼ਾਰਾਂ ਲੋਕਾਂ ਦੀ ਭੀੜ ਉਹਨਾਂ ਦੇ ਚਿਹਰਿਆਂ ਉੱਤੇ ਇੱਕ ਨਵੀਂ ਉਮੀਦ ਤੇ ਚਮਕ ਤੇ ਆਵੇਗੀ। ਸੋ ਤੁਸੀਂ ਦੇਖ ਸਕਦੇ ਹੋ ਕਿ ਆਹ ਫਰਦ ਕੇਂਦਰ ਜਿਹੜਾ ਇੱਥੇ ਬਣਾਇਆ ਗਿਆ ਹੈਗਾ, ਨਵਾਂ ਫਰਦ ਕੇਂਦਰ ਇੱਥੇ ਬਣ ਕੇ ਤਿਆਰ ਹੈ। ਨਵਾਂ ਬਣਿਆ ਤਹਿਸੀਲ ਕੰਪਲੈਕਸ ਜਿਹੜਾ ਕਿ ਇਹ ਆਧੁਨਿਕ ਢਾਂਚਾ ਹੈ, ਜੋ ਸੂਬੇ ਵਿੱਚ ਸੂਚਨਾ ਟੈਕਨੋਲੋਜੀ ਅਤੇ ਪਬਲਿਕ ਸਰਵਿਸ ਮਾਡਲ ਦੀ ਇੱਕ ਮਿਸਾਲ ਹੈ। ਆ ਲਿਫਟ ਲੱਗੀ ਹੋਈ ਹੈ ਇੱਥੇ ਬਕਾਇਦਾ, ਉੱਪਰਲੀ ਮੰਜ਼ਿਲ ਦੇ ਵਿੱਚ ਜਾਣ ਲਈ ਤੁਸੀਂ ਜਿਹੜਾ ਹੈਗਾ ਇੱਥੋਂ ਲਿਫਟ ਦੀ ਵਰਤੋਂ ਕਰ ਸਕਦੇ ਹੋ। ਸੋ ਸਾਰਾ ਜਿਹੜਾ ਅਮਲਾ ਹੈਗਾ ਉਹ ਪ੍ਰਸ਼ਾਸਨੀ ਅਮਲਾ ਇੱਥੇ ਪਹੁੰਚਿਆ ਹੈਗਾ। ਆਹ ਕੋਰਟ ਰੂਮ ਤੁਸੀਂ ਦੇਖ ਸਕਦੇ ਹੋ, ਐਸਡੀਐਮ ਸਾਹਿਬ ਦਾ ਕੋਰਟ ਰੂਮ ਹੈ। ਬਹੁਤ ਹੀ ਖੂਬਸੂਰਤ ਜਿਹੜੀ ਬਿਲਡਿੰਗ ਤਿਆਰ ਕੀਤੀ ਗਈ ਹੈ। ਸੁਪਰਡੈਂਟ ਗ੍ਰੇਡ 2, ਚੋਣ ਸੈੱਲ ਤੇ ਹੋਰ ਵੀ ਵੱਖ-ਵੱਖ ਜਿਹੜੇ ਅਧਿਕਾਰੀ ਨੇ, ਉਹਨਾਂ ਦੇ ਜਿਹੜੇ ਕਮਰੇ ਨੇ ਉਹ ਇੱਥੇ ਬਣੇ ਹੋਏ ਨੇ। ਔਰ ਇਹ ਡੀਐਸਪੀ ਤੁਸੀਂ ਦੇਖ ਸਕਦੇ ਹੋ, ਆਹ ਆਪਣੇ ਐਸਡੀਐਮ ਸਾਹਿਬ ਦਾ ਜਿਹੜਾ ਰੂਮ ਹੈ ਇੱਥੇ। ਸੋ ਪ੍ਰਸ਼ਾਸਨ ਜਿਹੜਾ ਉਹ ਵੱਡੀ ਗਿਣਤੀ ਦੇ ਵਿੱਚ ਤਿਆਰੀਆਂ ਦੇ ਵਿੱਚ ਜੁਟਿਆ ਹੋਇਆ ਤੁਸੀਂ ਦੇਖ ਰਹੇ ਹੋ। ਬਕਾਇਦਾ ਸਾਰੀ ਬਿਲਡਿੰਗ ਤੁਹਾਨੂੰ ਦਿਖਾਉਂਦੇ ਹਾਂ ਆਹਿਸਤਾ ਆਹਿਸਤਾ। ਉਹ ਇੱਥੇ ਸਿਰਫ 10-15 ਮਿੰਟ ਦਾ ਜਿਹੜਾ ਉਦਘਾਟਨ ਕਰਕੇ ਉਹਨਾਂ ਨੇ ਚਲੇ ਜਾਣਾ ਹੈਗਾ ਤੇ ਉਸ ਤੋਂ ਬਾਅਦ ਫਿਰ ਅਮਰਗੜ੍ਹ ਦੇ ਵਿੱਚ ਪਹੁੰਚਣਾ ਹੈਗਾ ਮੁੱਖ ਮੰਤਰੀ ਸਾਹਿਬ ਨੇ।
ਸੋ ਤੁਹਾਨੂੰ ਇੱਕ ਵਾਰੀ ਸਾਰੀ ਬਿਲਡਿੰਗ ਦਿਖਾਉਂਦੇ ਆ। ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਸ਼ਾਲ ਬਿਲਡਿੰਗ ਬਹੁਤ ਹੀ ਖੂਬਸੂਰਤ ਬਣੀ ਹੋਈ ਹੈਗੀ ਔਰ ਬਣੀ ਵੀ ਜਿਹੜੀ ਹੈਗੀ ਹੈ ਬਹੁਤ ਹੀ ਇੱਕ ਕਹਿ ਸਕਦੇ ਹੋ ਕਿ ਸ਼ਾਂਤਮਈ ਏਰੀਆ ਦੇ ਵਿੱਚ ਬਣੀ ਹੈ, ਜਿੱਥੇ ਵੱਡੀ ਪਾਰਕਿੰਗ ਹੈ, ਖੁੱਲੀ ਪਾਰਕਿੰਗ ਤੁਸੀਂ ਦੇਖ ਸਕਦੇ ਹੋ। ਬਾਹਰ ਤੁਹਾਨੂੰ ਦਿਖਾਉਂਦੇ ਆ, ਪਹਿਲਾਂ ਤੁਹਾਨੂੰ ਲੈ ਕੇ ਚੱਲਦੇ ਹੈਗੇ ਉੱਪਰ। ਸੋ ਹੁਣ ਆਪਾਂ ਉੱਪਰਲੀ ਮੰਜ਼ਿਲ ਤੇ ਚੱਲਦੇ ਹੈਗੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਸਾਰੀ ਉੱਪਰਲੀ ਮੰਜ਼ਿਲ ਇਹ ਕਿਸ ਤਰ੍ਹਾਂ ਦੀ ਜਿਹੜੀ ਉਸਾਰੀ ਕੀਤੀ ਗਈ ਹੈਗੀ, ਇੱਥੇ ਕਿਸ ਤਰ੍ਹਾਂ ਦੇ ਰੂਮ ਜਿਹੜੇ ਬਣਾਏ ਗਏ ਨੇ। ਸੋ ਇਹ ਹੈ ਉੱਪਰਲੀ ਮੰਜ਼ਿਲ ਤੇ ਇਸ ਤੋਂ ਬਾਅਦ ਫਿਰ ਥਰਡ ਵੀ ਹੈ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਆਹ ਕਾਨਫਰੰਸ ਰੂਮ ਜਿਹੜਾ ਇੱਥੇ ਬਣਾਇਆ ਗਿਆ, ਬਹੁਤ ਹੀ ਵਿਸ਼ਾਲ ਕਾਨਫਰੰਸ ਰੂਮ ਬਣਾਇਆ ਗਿਆ ਹੈਗਾ, ਜਿੱਥੇ ਸਾਰਾ ਪ੍ਰਸ਼ਾਸਨੀ ਅਮਲਾ ਜਿਹੜਾ ਇੱਥੇ ਆਪਣੀਆਂ ਤਿਆਰੀਆਂ ਦੇ ਵਿੱਚ ਜੁਟਿਆ ਹੋਇਆ ਤੁਸੀਂ ਦੇਖ ਰਹੇ ਹੋ। ਇੱਥੇ ਈਜੀ ਰਜਿਸਟ੍ਰੇਸ਼ਨ ਜਿਹੜੀ ਕਿ ਨਵੀਂ ਸ਼ੁਰੂਆਤ ਕੀਤੀ ਗਈ, ਈਜੀ ਰਜਿਸਟ੍ਰੇਸ਼ਨ ਉਸ ਦੀ ਸ਼ੁਰੂਆਤ ਹੋ ਚੁੱਕੀ ਆ, ਉਹ ਇੱਥੇ ਹੋਇਆ ਕਰੂਗੀ। ਸਬ ਰਜਿਸਟਰਾਰ ਰਜਿਸਟ੍ਰੇਸ਼ਨ ਰੂਮ, ਇਹ ਕਮਰੇ ਬਣੇ ਹਨ। ਬਹੁਤ ਹੀ ਖੂਬਸੂਰਤ ਜਿਹੜੀ ਬਿਲਡਿੰਗ ਆ ਉਹ ਬਣੀ ਹੋਈ ਹੈਗੀ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਹੈਗਾ ਇਨਸਾਫ ਦੀ ਕੁਰਸੀ ਜਿਹੜੀ ਲੱਗੀ ਹੋਈ ਹੈਗੀ ਆ। ਸੋ ਇੱਥੇ ਇਨਸਾਫ ਲੋਕਾਂ ਨੂੰ ਮਿਲੇਗਾ। ਸੋ ਤੁਹਾਡੇ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਅਹਿਮਦਗੜ੍ਹ ਸ਼ਹਿਰ ਦੀ ਇਹ ਮੰਗ ਸੀ, ਜਿਹੜੀ ਕਿ ਹੁਣ ਆਪ ਦੀ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਵਾਅਦਾ ਕੀਤਾ ਗਿਆ ਸੀ, ਇਲਾਕੇ ਦੇ ਹਲਕੇ ਦੇ ਮੁੱਖ ਤੁਹਾਡੇ ਜਿਹੜੇ ਹੈਗੇ ਐਮਐਲਏ ਸਾਹਿਬ ਸਰਦਾਰ ਜਸਵੰਤ ਸਿੰਘ ਗੱਜਣ ਮਾਜਰਾ, ਉਹਨਾਂ ਦੇ ਜਿਹੜੇ ਯਤਨਾਂ ਦੇ ਸਦਕਾ ਇਹ ਜਿਹੜੀ ਅੱਜ ਉਦਘਾਟਨ ਜਿਹੜਾ ਕੱਲ੍ਹ ਨੂੰ ਹੋਣ ਜਾ ਰਿਹਾ ਹੈਗਾ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਉਚੇਚੇ ਤੌਰ ਤੇ ਇਸ ਬਿਲਡਿੰਗ ਦਾ ਉਦਘਾਟਨ ਕਰਨ ਲਈ ਆ ਰਹੇ ਨੇ। ਸੋ ਤੁਹਾਨੂੰ ਇੱਕ ਵਾਰੀ ਫਿਰ ਅਗਲੀ ਦੂਸਰੀ ਸਾਈਡ ਤੇ ਲੈ ਕੇ ਚੱਲਦੇ ਹਾਂ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੇ ਰੂਮ ਨੇ ਕਾਫੀ ਹਵਾਦਾਰ। ਨਾਇਬ ਤਹਿਸੀਲਦਾਰ ਦਾ ਰੂਮ ਆ, ਉੱਪਰਲੀ ਮੰਜ਼ਿਲ ਦੇ ਉੱਤੇ ਨਾਇਬ ਤਹਿਸੀਲਦਾਰ ਬੈਠਣਗੇ, ਉੱਥੇ ਰਜਿਸਟਰੀਆਂ ਹੋਇਆ ਕਰਨਗੀਆਂ। ਉਹਦੇ ਬਿਲਕੁਲ ਹੀ ਸਾਹਮਣੇ ਈਜੀ ਰਜਿਸਟ੍ਰੇਸ਼ਨ ਹੈ, ਤਾਂ ਕਿ ਮਾਰਕ ਹੋਣ ਤੋਂ ਬਾਅਦ ਨਾਲ ਦੀ ਨਾਲ ਹੀ ਹੈਗੀ ਜਿਹੜੀ ਰਜਿਸਟਰੀ ਹੋ ਜਾਵੇ, ਇੱਧਰ ਉੱਧਰ ਜਾਣ ਦੀ ਲੋੜ ਨਾ ਪਵੇ ਲੋਕਾਂ ਨੂੰ। ਤੇ ਇੱਕ ਵਾਰੀ ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿ ਕੋਰਟ ਰੂਮ ਤਹਿਸੀਲਦਾਰ, ਕੋਰਟ ਨਾਇਬ ਤਹਿਸੀਲਦਾਰ ਅਦਾਲਤ, ਇਹ ਰੂਮ ਤੁਹਾਨੂੰ ਦਿਖਾਉਂਦੇ ਹਾਂ। ਸੋ ਜੀ ਇੱਥੇ ਭਾਵੇਂ ਚੇਅਰਸ ਵਗੈਰਾ ਨਹੀਂ ਲੱਗੀਆਂ, ਪਰ ਤਿਆਰੀਆਂ ਜਿਹੜੀਆਂ ਨੇ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਕੀਤੀਆਂ ਜਾ ਰਹੀਆਂ ਨੇ। ਖੂਬਸੂਰਤ ਜਿਹੜਾ ਹੈਗਾ ਇੱਥੇ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ ਕਿ ਬਕਾਇਦਾ ਬਹੁਤ ਹੀ ਹਵਾਦਾਰ ਤੇ ਖੁੱਲੀ ਡੁੱਲੀ ਜਿਹੜੀ ਇਮਾਰਤ ਇਹ ਬਣਾਈ ਗਈ ਹੈ। ਸੋ ਤੁਹਾਨੂੰ ਦਿਖਾਉਂਦੇ ਹਾਂ, ਬਕਾਇਦਾ ਏਸੀ ਰੂਮ, ਪੂਰੇ ਏਸੀ ਚੱਲ ਰਹੇ ਨੇ, ਪੂਰੀ ਕੂਲਿੰਗ ਹੈ ਇਸ ਟਾਈਮ ਇੱਥੇ। ਦਰਵਾਜ਼ੇ ਖੁੱਲੇ ਨੇ, ਕੋਈ ਨਹੀਂ ਬੈਠਾ, ਪਰ ਏਸੀ ਚੱਲ ਰਹੇ ਨੇ। ਸੋ ਸਾਰਾ ਪ੍ਰਸ਼ਾਸਨ ਉਹਨਾਂ ਦੇ ਜਿਹੜੇ ਸਵਾਗਤਾਂ ਦੀ ਤਿਆਰੀ ਦੇ ਵਿੱਚ ਜੁਟਿਆ। ਇੱਥੇ ਤਹਿਸੀਲਦਾਰ ਦਾ ਰੂਮ ਹੈ ਤੇ ਤਹਿਸੀਲਦਾਰ ਸਾਹਿਬ ਜਿਹੜੇ ਹੈਗੇ ਨੇ ਉਹ ਇੱਥੇ ਬੈਠਿਆ ਕਰਨਗੇ। ਤਹਿਸੀਲਦਾਰ ਸਾਹਿਬ ਦਾ ਰੂਮ ਹੈ। ਸੋ ਤੁਸੀਂ ਦੇਖ ਸਕਦੇ ਹੋ ਸੋ ਇਹ ਸਹਾਇਕ ਤਹਿਸੀਲਦਾਰ ਜੋ ਸਟਾਫ ਹੈ ਤਹਿਸੀਲਦਾਰ ਸਾਹਿਬ ਦਾ, ਉਹਨਾਂ ਦਾ ਇੱਕ ਕਮਰਾ ਹੈ ਜਿੱਥੇ ਰਜਿਸਟਰੀਆਂ ਤੁਹਾਡੀਆਂ ਰਜਿਸਟਰ ਕਰਿਆ ਜਾਇਆ ਕਰਨਗੀਆਂ। ਸੋ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਬਕਾਇਦਾ ਇੱਥੇ ਕੰਪਿਊਟਰ ਲੱਗੇ ਹੋਏ ਨੇ। ਸੋ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਅਹਿਮਦਗੜ੍ਹ ਸ਼ਹਿਰ ਦੀ ਕਾਫੀ ਲੰਬੇ ਸਮੇਂ ਤੋਂ ਜਿਹੜੀ ਮੰਗ ਸੀ, ਉਹ ਜਿਹੜੀ ਪੂਰੀ ਹੋਣ ਜਾ ਰਹੀ ਹੈ। ਸੋ ਸਰਕਾਰ ਵੱਲੋਂ ਇੱਕ ਵੱਡਾ ਤਹੱਈਆ ਕੀਤਾ ਗਿਆ ਹੈ। ਫਿਰ ਤੁਸੀਂ ਦੇਖ ਸਕਦੇ ਹੋ ਰੀਡਰ ਟੂ ਤਹਿਸੀਲਦਾਰ, ਰੀਡਰ ਟੂ ਨਾਇਬ ਤਹਿਸੀਲਦਾਰ ਸਾਹਿਬ ਦਾ ਇਹ ਰੂਮ ਹੈ। ਬਹੁਤ ਹੀ ਖੂਬਸੂਰਤ ਜਿਹੜਾ ਰੂਮ ਬਣਾਏ ਗਏ ਹਨ, ਬਹੁਤ ਅੱਛੀ ਬਿਲਡਿੰਗ ਬਣਾਈ ਗਈ ਹੈ, ਬਕਾਇਦਾ ਏਅਰ ਕੰਡੀਸ਼ਨਡ ਰੂਮ ਹਨ। ਸੋ ਸਾਰਾ ਪ੍ਰਸ਼ਾਸਨੀ ਅਮਲਾ ਜਿਹੜਾ ਹੈਗਾ ਉਹ ਪੂਰੀਆਂ ਤਿਆਰੀਆਂ ਦੇ ਵਿੱਚ ਜੁਟਿਆ ਹੋਇਆ। ਸੋ ਕੱਲ੍ਹ ਨੂੰ ਜੋ ਸਾਨੂੰ ਦੱਸਿਆ ਜਾ ਰਿਹਾ ਹੈ ਕਿ 10 ਤੋਂ 15 ਮਿੰਟ ਦਾ ਹੀ ਇੱਥੇ ਉਹਨਾਂ ਦਾ ਦੌਰਾ ਹੋਵੇਗਾ ਮੁੱਖ ਮੰਤਰੀ ਸਾਹਿਬ ਦਾ। ਉਦਘਾਟਨ ਕਰਨ ਤੋਂ ਤੁਰੰਤ ਬਾਅਦ ਉਹ ਜਿਹੜਾ ਹੈਗਾ ਅੱਗੇ ਅਮਰਗੜ੍ਹ ਵੱਲ ਨੂੰ ਚੱਲ ਪੈਣਗੇ। ਸੋ ਇੱਕ ਵਾਰੀ ਤੀਸਰੀ ਮੰਜ਼ਿਲ ਤੇ ਜਾ ਕੇ ਵੀ ਦੇਖਦੇ ਹਾਂ ਕਿ ਤੀਸਰੀ ਮੰਜ਼ਿਲ ਦੇ ਉੱਤੇ ਕਿਸ ਤਰ੍ਹਾਂ ਦਾ ਮਾਹੌਲ ਹੈ, ਤੀਸਰੀ ਮੰਜ਼ਿਲ ਦੇ ਉੱਤੇ ਜਿਹੜੇ ਹੈਗੇ ਨੇ ਕਿਸ ਤਰ੍ਹਾਂ ਦੇ ਰੂਮ, ਕਿਸ ਕਿਸ ਦਫ਼ਤਰ ਦੇ ਰੂਮ ਜਿਹੜੇ ਨੇ ਉੱਥੇ ਬਣੇ ਨੇ। ਸਭ ਤੋਂ ਪਹਿਲਾਂ ਹੀ ਪਟਵਾਰਖਾਨਾ ਆਪਾਂ ਦੇਖ ਸਕਦੇ ਹਾਂ, ਪਟਵਾਰਖਾਨਾ ਇਹ ਹੋਵੇਗਾ ਇੱਥੇ, ਇੱਥੇ ਪਟਵਾਰੀ ਸਾਹਿਬਾਨ ਬੈਠਿਆ ਕਰਨਗੇ। ਸੋ ਤੁਸੀਂ ਦੇਖ ਸਕਦੇ ਹੋ ਕਿੰਨੇ ਜਿਹੜੇ ਹੈਗੇ ਨੇ ਪਟਵਾਰੀ ਨੇ, ਉਹਨਾਂ ਦੇ ਰੂਮਸ ਨੇ ਜਿਹੜੇ ਇੱਥੇ ਬਣਾਏ ਗਏ ਨੇ। ਸਾਰੇ ਪਟਵਾਰੀ ਦੇ ਰੂਮ ਨੇ ਇੱਕ ਜਗ੍ਹਾ ਤੇ ਇਕੱਠੇ ਕੀਤੇ ਗਏ ਨੇ, ਤਾਂ ਕਿ ਇਹ ਨਾ ਹੋਵੇ ਕਿ ਕੋਈ ਪਟਵਾਰੀ ਮਤਲਬ ਕਿਸ ਜਗ੍ਹਾ ਦੇ ਉੱਤੇ ਬੈਠੇ ਆ, ਕੋਈ ਕਿਸ ਜਗ੍ਹਾ ਦੇ ਉੱਤੇ ਬੈਠੇ ਆ। ਸੋ ਇੱਕੋ ਹੀ ਜਗ੍ਹਾ ਦੇ ਉੱਤੇ ਜਿਹੜੇ ਸਾਰੇ ਪਟਵਾਰੀ ਬੈਠੇ ਨੇ। ਹਾਂ, ਇੱਕ ਹੋਰ ਇਸ ਤੇ ਜੋ ਕਮੀ ਥੋੜ੍ਹੀ ਦਿਸ ਰਹੀ ਹੈ, ਉਹ ਇਹ ਹੈ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਠੀਕ ਹੋ ਜਾਵੇ, ਇੱਥੇ ਲਿਖ ਦਿੱਤਾ ਜਾਵੇ ਕਿ ਆਹ ਜਿਹੜਾ ਹੈਗਾ ਅਹਿਮਦਗੜ੍ਹ ਦਾ ਪਟਵਾਰੀ ਹੈ, ਆਹ ਫਲਾਣੇ ਹਲਕੇ ਦਾ, ਫਲਾਣੇ ਹਲਕੇ ਦਾ, ਤਾਂ ਇਹ ਹੋਰ ਵੀ ਜਿਹੜੀ ਸੁਵਿਧਾ ਲੋਕਾਂ ਨੂੰ ਹੋ ਜਾਵੇਗੀ। ਸੋ ਇਹ ਪਟਵਾਰਖਾਨਾ ਬਹੁਤ ਹੀ ਵਿਸ਼ਾਲ ਕਹਿ ਸਕਦੇ ਹਾਂ ਕਿ ਉੱਪਰ ਵੀ ਤੀਸਰੀ ਮੰਜ਼ਿਲ ਦੇ ਉੱਤੇ, ਲਗਭਗ ਅੱਧੀ ਮੰਜ਼ਿਲ ਦੇ ਉੱਤੇ ਪਟਵਾਰਖਾਨਾ ਹੀ ਜਿਹੜਾ ਬਣਿਆ ਹੋਇਆ ਨਜ਼ਰ ਆ ਰਿਹਾ ਹੈਗਾ। ਤੋ ਉੱਪਰ ਹੀ ਤੀਸਰੀ ਮੰਜ਼ਿਲ ਤੇ ਰਜਿਸਟ੍ਰੇਸ਼ਨ ਰਿਕਾਰਡ ਰੂਮ, ਦਫ਼ਤਰ ਕਾਨੂੰਗੋ। ਸੋ ਇਹ ਜਿਵੇਂ ਇੱਥੇ ਕਾਨੂੰਗੋ ਬੈਠਿਆ ਕਰਨਗੇ। ਸੋ ਸਾਰਾ ਹੀ ਜਿਹੜਾ ਉੱਪਰਲਾ ਹੈਗਾ ਉਹ ਤਹਿਸੀਲਦਾਰ ਸਾਹਿਬ ਤੇ ਥੱਲੇ ਦੂਸਰੀ ਮੰਜ਼ਿਲ ਤੇ, ਉਸ ਤੋਂ ਬਾਅਦ ਤੀਸਰੀ ਮੰਜ਼ਿਲ ਦੇ ਉੱਤੇ ਪਟਵਾਰੀ ਸਾਹਿਬਾਨ ਦਾ ਤੇ ਕਾਨੂੰਗੋ ਦਾ ਜਿਹੜਾ ਦਫ਼ਤਰ ਬਣਾਏ ਗਏ ਨੇ। ਫਰਨੀਚਰ ਜਿਹੜਾ ਉਹ ਆ ਚੁੱਕਿਆ ਹੈਗਾ, ਸੋ ਸਟਾਫ ਵੀ ਮੌਜੂਦ ਹੈ। ਸੋ ਵੱਡੀਆਂ ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਹਾਂਜੀ ਬਾਬਾ ਜੀ, ਕੀ ਹਾਲ ਨੇ? ਠੀਕ ਹੋ? ਸੋ ਲਓ ਜੀ, ਬਾਬਾ ਜੀ ਬੈਠੇ ਨੇ, ਤਿਆਰੀਆਂ ਦੇ ਵਿੱਚ ਜੁਟੇ ਨੇ। ਬਾਬਾ ਜੀ, ਕੀ ਕਹਿਣਾ ਚਾਹੋਗੇ?
ਬਹੁਤ ਇਹ ਗੱਲ ਨੂੰ ਸੀਐਮ ਸਾਹਿਬ ਨੂੰ
ਹਾਂ, ਲੰਬੇ ਸਮੇਂ ਤੋਂ ਮੰਗ ਸੀ ਲੋਕਾਂ ਦੀ।
ਬਹੁਤ ਵਧੀਆ।
ਬਹੁਤ ਖੂਬਸੂਰਤ ਬਿਲਡਿੰਗ ਬਣਾਈ ਗਈ ਆ।
ਸ਼ਾਨਦਾਰ ਬਿਲਡਿੰਗ, ਤੁਸੀਂ ਦੇਖੋ ਆਪ।
ਸੋ ਤੁਸੀਂ ਵੀ, ਤੁਹਾਡਾ ਵੀ ਕਦੇ ਕਿਸੇ ਚੱਕਰ ਲੱਗੇ ਤਾਂ ਤੁਸੀਂ ਆ ਕੇ ਜ਼ਰੂਰ ਦੇਖਣੀ। ਤਾਂ ਬਹੁਤ ਹੀ ਖੂਬਸੂਰਤ ਬਿਲਡਿੰਗ, ਕਹਿ ਸਕਦੇ ਕਿ ਆਲੀਸ਼ਾਨ ਬਿਲਡਿੰਗ ਜਿਹੜੀ ਉੱਥੇ ਤਿਆਰ ਕੀਤੀ ਗਈ ਹੈ। ਫਿਲਹਾਲ ਕੋਈ ਕਮੀ ਨਜ਼ਰ ਨਹੀਂ ਆ ਰਹੀ। ਔਰ ਲਿਫਟ ਲੱਗੀ ਹੈ ਜਿਹੜੀ ਕਿ ਲਿਫਟ ਸਾਰੀਆਂ ਮੰਜ਼ਿਲਾਂ ਨੂੰ ਕਵਰ ਕਰੇਗੀ। ਸੋ ਆਪਾਂ ਹੁਣ ਚੌਥੀ ਮੰਜ਼ਿਲ ਤੇ ਉੱਪਰ ਚੱਲਦੇ ਹੈਗੇ ਹਾਂ, ਦੇਖਦੇ ਹਾਂ ਕਿ ਚੌਥੀ ਮੰਜ਼ਿਲ ਤੇ ਵੀ ਕੋਈ ਰੂਮ ਬਣੇ ਨੇ ਜਾਂ ਬਸ ਇਹ ਲਾਸਟ ਹੀ ਰੂਮ ਸੀ। ਹਾਂ, ਤੁਹਾਨੂੰ ਇਸ ਦੀ ਲੋਕੇਸ਼ਨ ਵੀ ਦੱਸਦੇ ਹਾਂ। ਜਿਉਂ ਹੀ ਆਪਾਂ ਜੰਗੇੜਾ ਰੋਡ ਤੋਂ ਅੱਗੇ ਜਾਂਦੇ ਹਾਂ, ਫਾਟਕ ਪਾਰ ਕਰਨ ਤੋਂ ਬਾਅਦ ਲਗਭਗ 100 ਕੁ ਮੀਟਰ ਤੇ ਜਿੱਥੇ ਆਪਣੇ ਕਿਸ਼ੋਰੀ ਐਮਸੀ ਸਾਹਿਬ ਸੀ, ਪ੍ਰਧਾਨ ਸਾਹਿਬ ਸਨ ਨਗਰ ਕੌਂਸਲ ਦੇ ਸਾਬਕਾ, ਉਹਨਾਂ ਦੇ ਬਿਲਕੁਲ ਘਰ ਦੇ ਸਾਹਮਣੇ ਜਿਹੜਾ ਹੈਗਾ ਇਹ ਇੱਕ ਸੜਕ ਜਾਂਦੀ ਹੈ ਜਿੱਥੇ ਆਹ ਸੀਲੋ ਪਲਾਂਟ ਲੱਗਿਆ ਹੋਇਆ। ਬਿਲਕੁਲ ਸੀਲੋ ਪਲਾਂਟ ਦੇ ਨਾਲ ਇਸ ਦੀ ਸਾਂਝੀ ਕੰਧ ਆ ਜਿਹੜੀ ਉਹ ਅਟੈਚ ਹੈਗੀ ਆ। ਸੋ ਆਹ ਦੇਖ ਸਕਦੇ ਹੋ ਤੁਸੀਂ ਕਿ ਸਾਰੀ ਪਾਰਕਿੰਗ ਦੀ ਜਿਹੜੀ ਵਿਵਸਥਾ ਕੀਤੀ ਗਈ ਹੈ ਇੱਥੇ, ਬਹੁਤ ਹੀ ਖੁੱਲ੍ਹੀ ਡੁੱਲੀ ਪਾਰਕਿੰਗ ਆ। ਇੱਕ ਵਿਸ਼ਾਲ ਇਮਾਰਤ ਜਿਹੜੀ ਉਹ ਬਣ ਕੇ ਅਹਿਮਦਗੜ੍ਹ ਵਾਸੀਆਂ ਨੂੰ ਸਮਰਪਣ ਕੀਤੀ ਜਾ ਰਹੀ ਹੈ ਇਲਾਕਾ ਨਿਵਾਸੀਆਂ ਨੂੰ ਮੁੱਖ ਮੰਤਰੀ ਪੰਜਾਬ ਵੱਲੋਂ। ਉਹਨਾਂ ਦੇ ਨਾਲ ਸਾਰਾ ਪ੍ਰਸ਼ਾਸਨ, ਅਮਲਾ, ਹੋਰ ਵੱਡੇ ਅਧਿਕਾਰੀ ਤੇ ਹੋਰ ਮੰਤਰੀ ਸਾਹਿਬਾਨਾਂ ਦੇ ਪੁੱਜਣ ਦੀ ਵੀ ਉਮੀਦ ਹੈ। ਉਹ ਮੌਕੇ ਤੇ ਹੀ ਪਤਾ ਲੱਗੇਗਾ। ਤਾਂ ਇੱਥੇ ਸੋਲਰ ਸਿਸਟਮ ਵੀ ਜਿਹੜਾ ਲਗਾਇਆ ਗਿਆ ਹੈ। ਸੋ ਇੱਥੇ ਬਕਾਇਦਾ ਇੰਟਰਨੈਟ ਦਾ ਸਿਸਟਮ ਹੈ ਸਾਰਾ ਤੇ ਸੋਲਰ ਸਿਸਟਮ ਜਿਹੜਾ ਲਗਾਇਆ ਗਿਆ ਹੈਗਾ। ਸੋ ਸਾਰਾ ਹੀ ਇੰਤਜ਼ਾਮ ਜਿਹੜਾ ਉਹ ਅੱਛਾ ਕੀਤਾ ਗਿਆ ਹੈਗਾ। ਸੋ ਪਾਣੀ, ਵਾਸ਼ਰੂਮ, ਹਰ ਚੀਜ਼ ਦੀ ਇੱਥੇ ਜਿਹੜੀ ਸੁਵਿਧਾ ਉਹ ਮੁਹੱਈਆ ਕਰਵਾਈ ਗਈ ਹੈ। ਸੋ ਕੋਈ ਵੀ ਕਮੀ ਫਿਲਹਾਲ ਨਜ਼ਰ ਨਹੀਂ ਆ ਰਹੀ। ਬਾਕੀ ਜਿਵੇਂ ਹੀ ਆਪਾਂ ਇਸ ਨੂੰ ਵਰਤਾਂਗੇ, ਹੋਰ ਕਮੀਆਂ ਜੇ ਕੋਈ ਨਜ਼ਰ ਆਉਣਗੀਆਂ ਤਾਂ ਉਹ ਵੀ ਤੁਹਾਨੂੰ ਦੱਸਾਂਗੇ, ਜਾਂ ਤੁਹਾਨੂੰ ਵੀ ਕਮੀ ਲੱਗੇ ਤਾਂ ਉਹ ਜ਼ਰੂਰ ਦੱਸਣਾ। ਸੋ ਆਪਾਂ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਕਿ ਆਹ ਜਿਹੜੇ ਸੈਲੋ ਪਲਾਂਟ ਲੱਗੇ ਨੇ, ਬਿਲਕੁਲ ਇਹਨਾਂ ਦੇ ਨਾਲ ਸਾਂਝੀ ਕੰਧ ਹੈ। ਜੰਗੇੜਾ ਰੋਡ ਤੋਂ ਸਾਡੇ ਕਿਸ਼ੋਰੀ ਜੋ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਸਨ, ਉਹਨਾਂ ਦੇ ਬਿਲਕੁਲ ਘਰ ਦੇ ਲਗਭਗ ਸਾਹਮਣੇ ਜੇ ਕਹਿ ਸਕਦੇ ਹਾਂ ਸੜਕ ਜਿਹੜੀ ਐਂਟਰ ਕਰਦੀ ਹੈ। ਸੋ ਸਟੇਸ਼ਨ ਹੈ ਸਾਹਮਣੇ, ਰੇਲਵੇ ਲਾਈਨ ਜਾ ਰਹੀ ਹੈ। ਸੋ ਦੇਖ ਸਕਦੇ ਹੋ ਤੁਸੀਂ, ਇਸ ਸਾਈਡ ਦੇ ਉੱਤੇ ਵੀ ਬਕਾਇਦਾ ਪਾਰਕਿੰਗ ਤੇ ਖੁੱਲ੍ਹੀ ਜਗ੍ਹਾ ਹਵਾਹਾਰੀ ਛੱਡੀ ਹੋਈ ਹੈ। ਸੋ ਲਾਈਟਸ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਤੇ ਇੱਕ ਹੋਰ ਪਾਣੀ ਦਾ ਜਿਹੜਾ ਵੱਡਾ ਟੈਂਕ ਜਿਹੜਾ ਇੱਥੇ ਲਗਾਇਆ ਗਿਆ ਹੈਗਾ ਤਾਂ ਕਿ ਕਿਸੇ ਕਿਸਮ ਦੀ ਆਉਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਸਮੱਸਿਆ ਨਾ ਹੋਵੇ। ਤੇ ਹੁਣ ਆਪਾਂ ਵਾਪਸ ਚੱਲਦੇ ਹਾਂ, ਤੁਹਾਨੂੰ ਹੁਣ ਦਿਖਾਵਾਂਗੇ। ਇਸ ਵੀਡੀਓ ਨੂੰ ਆਪਾਂ ਐਂਡ ਕਰਨ ਤੋਂ ਬਾਅਦ ਆਪਾਂ ਚੱਲਾਂਗੇ ਦਾਣਾ ਮੰਡੀ ਦੇ ਵਿੱਚ, ਜਿੱਥੇ ਕਿ ਕਹਿ ਸਕਦੇ ਹਾਂ ਕਿ ਹੈਲੀਕਾਪਟਰ ਦਾ ਜਿਹੜਾ ਪੈਡ ਆ ਉਹ ਬਣ ਰਿਹਾ, ਉੱਥੇ ਹੈਲੀਕਾਪਟਰ ਉਤਰਨਾ ਹੈਗਾ, ਜਿਸ ਦੇ ਵਿੱਚ ਮੁੱਖ ਮੰਤਰੀ ਸਾਹਿਬਾਨ ਵੱਲੋਂ ਆਉਣਾ ਹੈਗਾ ਤੇ ਉਹ ਵੀ ਤੁਹਾਨੂੰ ਦਿਖਾਉਣੇ ਆ ਉੱਥੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ। ਸੋ ਇੱਕ ਵਿਸ਼ਾਲ ਬਿਲਡਿੰਗ ਜਿਸ ਦਾ ਆਪਾਂ ਕੁਝ ਮੁਆਇਨਾ ਕੀਤਾ, ਤੁਹਾਨੂੰ ਦਿਖਾਇਆ। ਤੁਸੀਂ ਵੀ ਦੱਸਣਾ ਕਮੈਂਟਸ ਦੇ ਵਿੱਚ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਸਾਰੀ ਬਿਲਡਿੰਗ।
ਸੋ ਤੁਸੀਂ ਜੁੜੇ ਹੋਏ ਹੋ ਅਹਿਮਦਗੜ੍ਹ ਨਿਊਜ਼ ਦੇ ਨਾਲ। ਜਿੰਨੇ ਵੀ ਵੀਰ ਮੇਰੇ ਜੁੜੇ ਨੇ ਅਹਿਮਦਗੜ੍ਹ ਨਿਊਜ਼ ਨਾਲ, ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਸੋ ਆਪਾਂ ਹੁਣ ਚੱਲਦੇ ਹਾਂ। ਇੱਥੇ ਜਿਹੜਾ ਹੈਗਾ ਸਾਰਾ ਫਾਇਰ ਸਿਸਟਮ ਲੱਗਿਆ ਹੋਇਆ ਹੈਗਾ, ਬਕਾਇਦਾ ਸਾਰੇ ਇੰਤਜ਼ਾਮ ਕੀਤੇ ਨੇ। ਹਰ ਬਿਲਡਿੰਗ ਦੇ ਵਿੱਚ ਫਾਇਰ ਸਿਸਟਮ ਲਗਾਇਆ ਗਿਆ ਹੈਗਾ ਤਾਂ ਕਿ ਕਿਸੇ ਕਿਸਮ ਦੀ ਕੋਈ ਵੀ ਦਿੱਕਤ ਜਿਹੜੀ ਉਹ ਨਾ ਆਵੇ। ਤੇ ਇੱਕ ਵਾਰੀ ਆਪਾਂ ਫਿਰ ਚੱਲਦੇ ਹੈਗੇ ਹਾਂ। ਆਪਾਂ ਤੀਸਰੀ ਮੰਜ਼ਿਲ ਤੋਂ ਹੁਣ ਆਪਾਂ ਦੂਸਰੀ ਮੰਜ਼ਿਲ ਦੇ ਉੱਤੇ ਜਾਂਦੇ ਹੈਗੇ ਹਾਂ। ਨਹੀਂ, ਦੂਸਰੀ ਤੋਂ ਆਪਾਂ ਥੱਲੇ ਗਰਾਊਂਡ ਹੀ ਆ ਗਏ ਜੀ। ਗਰਾਊਂਡ ਮੰਜ਼ਿਲ ਤੇ ਆਪਾਂ ਆ ਚੁੱਕੇ ਆ। ਸੋ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੀ ਜਿਹੜੀ ਇਹ ਵਿਸ਼ਾਲ ਇਮਾਰਤ ਆ। ਸੋ ਬਹੁਤ ਹੀ ਵਿਸ਼ਾਲ ਜਿਹੜੀ ਇਮਾਰਤ ਬਣੀ ਹੋਈ ਹੈ। ਹਰ ਇੱਕ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਨੇ, ਆਪਣੇ ਪੂਰੇ ਅਮਲੇ ਦੇ ਨਾਲ ਇੰਤਜ਼ਾਮਾਂ ਦੇ ਵਿੱਚ ਜੁਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਸਾਰਾ ਪ੍ਰਸ਼ਾਸਨਿਕ ਅਮਲਾ ਜਿਹੜਾ ਹੈਗਾ ਉਹ ਇੱਥੇ ਪਹੁੰਚਿਆ ਹੈਗਾ, ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ADC ਸਾਹਿਬ ਵੀ ਪਹੁੰਚ ਚੁੱਕੇ ਨੇ। ਸੋ ਹੋਰ ਵੀ ਸਾਰੇ ਅਧਿਕਾਰੀ ਨੇ ਜਿਹੜੇ ਉਹ ਇੱਥੇ ਪੁੱਜੇ ਹੋਏ ਨੇ। ਸੋ ਬਹੁਤ ਹੀ ਵਿਸ਼ਾਲ ਇਮਾਰਤ ਇੱਕ ਵਾਰੀ ਤੁਹਾਨੂੰ ਬਾਹਰੋਂ ਦਿਖਾਉਂਦੇ ਹਾਂ, ਉਸ ਤੋਂ ਬਾਅਦ ਇਸ ਵੀਡੀਓ ਨੂੰ ਆਪਾਂ ਇੱਥੇ ਹੀ। ਈਓ ਸਾਹਿਬ ਨਮਸਕਾਰ, ਕੈਸੇ ਹੋ ਜੀ? ਠੀਕ ਹੋ? ਲਓ ਜੀ, ਈਓ ਸਾਹਿਬ ਵੀ ਪਹੁੰਚ ਗਏ ਨੇ ਅਹਿਮਦਗੜ੍ਹ ਦੇ। ਹਾਂਜੀ ਜਨਾਬ। ਲਓ ਜੀ, ਇੱਕ ਵਾਰੀ ਫਿਰ ਤੁਹਾਨੂੰ ਦਿਖਾਉਂਦੇ ਹਾਂ Sub Divisional Complex Ahmedgarh. Ahmedgarh ਸ਼ਹਿਰ ਦੀ ਲੰਬੇ ਸਮੇਂ ਤੋਂ ਜਿਹੜੀ ਇਹ ਮੰਗ ਸੀ, ਜਿਸ ਨੂੰ ਪੂਰਾ ਕੀਤਾ ਜਾ ਰਿਹਾ ਹੈਗਾ ਮੁੱਖ ਮੰਤਰੀ ਪੰਜਾਬ ਵੱਲੋਂ। ਸੋ ਇੱਕ ਵਾਰੀ ਸਾਰੀ ਜਿਹੜੀ ਬਿਲਡਿੰਗ ਹੈ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਹੀ ਵਿਸ਼ਾਲ ਇਮਾਰਤ ਹੈ, ਖੁੱਲ੍ਹੀ ਡੁੱਲੀ ਪਾਰਕਿੰਗ, ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਉਹ ਇੱਥੇ ਮੁਹੱਈਆ ਕਰਵਾਈ ਗਈ ਹੈਗੀ। ਤੇ ਉਹ ਸਾਹਮਣੇ ਸ਼ਾਇਦ ਜਨਰੇਟਰ ਰੂਮ ਬਣਾਇਆ ਗਿਆ ਹੈਗਾ, ਸੋ ਤਾਂ ਕਿ ਜੇ ਲਾਈਟ ਚਲੀ ਜਾਵੇ ਤਾਂ ਇਹ ਨਾ ਹੋਵੇ ਕਿ ਲਾਈਟ ਚਲੀ ਗਈ ਤਾਂ ਕੰਮ ਬੰਦ ਹੋ ਜਾਵੇ। ਨਹੀਂ, ਇਸ ਤਰ੍ਹਾਂ ਦੀ ਸੰਭਾਵਨਾ ਜਿਹੜੀ ਉਹ ਨਜ਼ਰ ਨਹੀਂ ਆ ਰਹੀ। ਸੋ ਟੈਂਟ ਵਗੈਰਾ ਲੱਗਣੇ ਸ਼ੁਰੂ ਹੋ ਚੁੱਕੇ ਹਨ। ਸੋ ਸਾਰੇ ਜ਼ਿਲ੍ਹੇ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਪੁਲਿਸ ਵੱਲੋਂ ਪੂਰੇ ਇੰਤਜ਼ਾਮ ਕੀਤੇ ਜਾ ਰਹੇ ਨੇ ਸੁਰੱਖਿਆ ਦੇ। ਸੋ ਸਾਰੇ ਪ੍ਰਸ਼ਾਸਨਿਕ ਅਧਿਕਾਰੀ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਉਹ ਪੁੱਜੇ ਹੋਏ ਨੇ, ਪੰਜਾਬ ਸਰਕਾਰ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਖੜੀਆਂ ਨੇ। ਸੋ ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਜਿਹੜਾ ਹੈਗਾ ਬੰਦ ਕਰਦੇ ਹੈਗੇ ਆ। ਤੋਂ ਇਸ ਤੋਂ ਬਾਅਦ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਦਾਣਾ mandi ahmedgarh ਦੇ ਵਿੱਚ, ਜਿੱਥੇ ਕਿ ਜਿਹੜਾ ਇੱਕ ਹੈਲੀਪੈਡ ਜਿਹੜਾ ਬਣਾਇਆ ਗਿਆ ਹੈਗਾ, ਹੈਲੀਪੈਡ ਜਿੱਥੇ ਕਿ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਹੈਲੀਕਾਪਟਰ ਆ, ਦੱਸਿਆ ਗਿਆ ਕਿ ਉੱਥੇ ਹੈਲੀਕਾਪਟਰ ਦੇ ਵਿੱਚ ਉਹਨਾਂ ਨੇ ਆਉਣਾ ਹੈਗਾ ਤੇ ਉਸ ਤੋਂ ਬਾਅਦ ਫਿਰ ਇੱਥੇ 10-15 ਮਿੰਟ ਉਹ ਰੁਕਣਗੇ, ਉਦਘਾਟਨ ਕਰਨਗੇ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਉਹ ਅਮਰਗੜ੍ਹ ਚਲੇ ਜਾਣਗੇ ਤੇ ਉੱਥੇ ਜਾ ਕੇ ਹੀ ਪ੍ਰੈਸ ਕਾਨਫਰੰਸ ਵਗੈਰਾ ਸ਼ਾਇਦ ਕੀਤੀ ਜਾਵੇਗੀ। ਅਜੇ ਫਿਲਹਾਲ ਕੁਛ ਅਸੀਂ ਪੱਕਾ ਨਹੀਂ ਕਹਿ ਸਕਦੇ, ਜੋ ਸਾਨੂੰ ਸੂਤਰਾਂ ਤੋਂ ਖਬਰਾਂ ਮਿਲੀਆਂ ਨੇ। ਸੋ ਆਹ ਜਿਹੜੇ ਹੈਗੇ ਨੇ ਸੀਲੋ ਪਲਾਂਟ ਲੱਗੇ ਹੋਏ ਨੇ, ਆਹ ਉਹ ਬਿਲਕੁਲ ਸੈਂਟਰ ਦੇ ਵਿੱਚ ਜਿਹੜੀ ਕੰਧ ਬਣੀ ਹੋਈ ਹੈ, ਹੁਣ ਤੁਹਾਨੂੰ ਨਹੀਂ ਨਜ਼ਰ ਆਉਂਦੀ, ਉਹ ਕੰਧ ਬਣੀ ਹੋਈ ਹੈ ਸਾਹਮਣੇ, ਉਹ ਕੰਧ ਬਣੀ ਹੋਈ ਹੈ। ਉਸ ਤੋਂ ਬਾਅਦ ਆਹ ਛੋਟਾ ਪਾਰਕ ਬਣ ਰਿਹਾ ਹੈਗਾ ਤੇ ਉਸ ਦੇ ਨਾਲ ਹੀ ਬਿਲਕੁਲ ਜਿਹੜਾ ਇਹ ਬਹੁਤ ਹੀ ਵਿਸ਼ਾਲ ਜਿਹੜੀ ਇਮਾਰਤ ਆ ਉਹ ਬਣਾਈ ਗਈ ਹੈ। ਸੋ ਜਿੰਨੇ ਵੀ ਮੇਰੇ ਵੀਰ ਜੁੜੇ ਹੋਏ ਨੇ, ਵੀਡੀਓ ਨੂੰ ਸ਼ੇਅਰ ਕਰ ਦਿਓ ਜਰੂਰ। ਹੁਣ ਆਪਾਂ ਵੀਡੀਓ ਨੂੰ ਇੱਥੇ ਹੀ ਜਿਹੜਾ ਹੈਗਾ ਅੰਤ ਕਰਦੇ ਹਾਂ, ਇਸ ਵੀਡੀਓ ਨੂੰ ਖਤਮ ਕਰਦੇ ਹਾਂ। ਇਸ ਵੀਡੀਓ ਨੂੰ ਖਤਮ ਕਰਕੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹੈਗੇ ਹਾਂ ਅਹਿਮਦਗੜ੍ਹ ਦੀ ਦਾਣਾ ਮੰਡੀ ਦੇ ਵਿੱਚ, ਜਿੱਥੇ ਕਿ ਹੈਲੀਪੈਡ ਬਣ ਰਿਹਾ, ਉੱਥੇ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ।